ਆ।
ਹਾਂਜੀ,
ਇਸ ਜੰਗਲ ਦੇ ਵਿੱਚ ਨਾ ਥੋੜੀ ਦੂਰ ਕਹਿੰਦੇ ਜਾ ਕੇ ਆਦਿ ਮਾਨਵ ਦੀਆਂ ਗੁਫਾਵਾਂ ਆ, ਹੈਗੀਆਂ ਆ।
ਬਿਲਕੁਲ ਭਾਜੀ, ਹੈਗੀਆਂ ਜੀ। ਹਾਂਜੀ ਹਾਂਜੀ
ਤੁਸੀਂ ਚੋਂ ਲੰਘਣਾ, ਕਿੱਦਾਂ ਇਹ ਕਬੀਲੇ ਦੇ ਲੋਕੀ ਇੱਥੇ ਰਹਿੰਦੇ ਹੋਣਗੇ, ਕਿੱਦਾਂ ਗੁਜ਼ਾਰਾ ਕਰਦੇ ਹੋਣਗੇ। ਦੋਸਤੋ ਇਹ ਤੀਸਰੀ ਜਿਹੜੀ ਗੁਫਾ ਆ, ਕੀ ਕਹਿੰਦੇ ਭਾਜੀ?
ਇਹ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਬਲੌਗਰ ਨੇ ਦੱਸੀ ਹੋਣੀ।
ਬਿਲਕੁਲ ਭਾਜੀ, ਪਾਣੀ ਦਾ ਰੰਗ ਵਾ, ਬੂਟੀ ਦਾ ਰੰਗ ਵਾ। ਬਿਲਕੁਲ ਭਾਜੀ, ਇਹ ਬੂਟੀ ਆ ਜੰਗਲ ਦੀ ਜਿਹੜੀ ਕੈਂਸਰ ਲਈ ਕੰਮ ਆਉਂਦੀ ਭਾਈ ਸਾਹਿਬ ਕਹਿੰਦੇ, ਤੇ ਉਹ ਪਾਣੀ ਛੱਡਦੀ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕੀ ਕੁਛ ਹੈਗਾ ਇੱਥੇ।
ਹਾਂਜੀ ਹਾਂਜੀ ਬਿਲਕੁਲ ਭਾਜੀ। ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਭਾਜੀ ਫਸਟ ਵਲੋਗਰ ਹੋ ਜਿਹੜੇ ਇੱਥੇ ਆਏ ਹੋ, ਠੀਕ ਹੈ ਜੀ।
ਹਾਂ ਬਿਲਕੁਲ ਵੀਰੇ,
ਅੱਜ ਦਿਨ ਤੱਕ ਕੋਈ ਵੀ ਇੱਥੇ ਪਹੁੰਚਿਆ ਨਹੀਂ ਭਾਜੀ, ਠੀਕ ਹੈ ਜੀ।
ਬਿਲਕੁਲ ਜੀ। ਗੁਫਾਵਾਂ ਦੇ ਵਿੱਚੋਂ ਜਿਹੜਾ ਪਾਣੀ ਲੰਘਦਾ ਆ, ਮੈਂ ਕਿਹਾ ਠੰਡਾ ਸਾਰਾ ਸਿਆਲ ਇੱਦਾਂ ਜਾਂਦਾ ਆ। ਬਾਈ ਹੁਣ ਦੱਸ ਰਹੇ ਆ ਇਹ ਕਿੰਨਾ ਖਤਰਨਾਕ ਹੋਊਗਾ ਵੀਰੇ ਨਾਰਮਲੀ ਇੱਥੇ।
ਮੇਰੇ ਡੈਡੀ ਜੀ ਆ, ਦਵਾਈ ਦਿੰਦੇ ਆ ਕਾਲੇ ਪੀਲੀਏ ਦੀ, ਗਰੰਟਡ ਦਵਾਈ ਦਿੰਦੇ ਆ।
ਅੱਛਾ ਜੀ,
ਜਿੱਦਾਂ ਹੁਣ ਬਾਹਰ ਜਾਣਾ ਹੋਵੇ
ਠੀਕ ਆ ਵੀਰੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਦੋਸਤੋ ਪਿਛਲੇ ਬਲੌਗ ਦੀ ਤਰ੍ਹਾਂ ਅੱਜ ਵੀ ਕੰਢੀ ਦੇ ਜੰਗਲਾਂ 'ਚ ਖੜੇ ਆ। ਸਾਨੂੰ ਵੀਰ ਹੁਣਾਂ ਤੋਂ ਪਤਾ ਲੱਗਾ ਸੀ, ਇਹ ਸਾਡੇ ਆ ਭਾਜੀ ਹੁਣੀ ਆ ਦੋ, ਤੇ ਇਹ ਵੀਰ ਕੋਟ ਪਿੰਡ ਦੇ ਆ ਤੇ ਸਾਡੇ ਪੰਡਤ ਜੀ ਸਾਡੇ ਨਾਲ ਵਾ, ਤੇ ਇਹ ਵੀ ਇਸ ਪਿੰਡ ਦੇ ਆ। ਸਾਨੂੰ ਪਤਾ ਲੱਗਾ ਸੀਗਾ ਕਿ ਇਹਨਾਂ ਦੱਸਿਆ ਸੀਗਾ ਕਿ ਸਾਡੇ ਨਾ ਇੱਥੇ ਆਦਿ ਮਾਨਵ ਦੀਆਂ ਗੁਫਾਵਾਂ ਆ ਇਸ ਪਿੰਡ ਦੇ ਵਿੱਚ, ਜੰਗਲ ਦੇ ਵਿੱਚ। ਤੇ ਇੱਕ ਆ ਵੀਰ ਹੁਣਾਂ ਦਾ ਜੰਗਲ ਦੇ ਵਿੱਚ ਘਰ ਵਾ, ਜਿਹੜਾ ਇਹਨਾਂ ਦਾ ਬਚਪਨ ਦਾ ਘਰ ਵਾ, ਇੱਕ ਉਹ ਵੀ ਆਪਾਂ ਦੇਖਾਂਗੇ। ਇੱਕ ਤਕਰੀਬਨ ਚਾਰ ਪੰਜ ਕਿਲੋਮੀਟਰ ਦੀ ਵਾਕ ਕਹਿ ਸਕਦੇ ਹਾਂ ਜਾਂ ਟਰੈਕ ਕਹਿ ਸਕਦੇ ਹਾਂ, ਜਾਣਾ ਪਊਗਾ ਜੰਗਲ 'ਚ। ਇਹ ਗੁਫਾਵਾਂ ਜਿਹੜੀਆਂ ਕਹਿੰਦੇ ਆ ਘੱਟੋ ਘੱਟ ਵੀ ਪੰਜਾਹ ਪੰਜਾਹ ਫੁੱਟ ਲੰਬੀਆਂ ਗੁਫਾਵਾਂ ਆ। ਇੱਕ ਸਮੇਂ ਦੇ ਵਿੱਚ ਤਾਂ ਦੋ ਸੌ ਫੁੱਟ ਲੰਬੀ ਗੁਫਾ ਸੀ, ਜਿਹੜੀਆਂ ਉਹ ਖਰਾਬ ਹੋ ਗਈਆਂ ਕਾਫੀ ਟਾਈਮ ਤੋਂ, ਮੀਂਹ ਸਰਦੀ ਕਰਕੇ ਜਦੋਂ ਮੀਂਹ ਬਰਸਾਤ ਪੈਂਦੀ ਹੈ ਟੁੱਟ ਗਈਆਂ ਆ। ਪਰ ਬਾਈ ਹੁਣੀ ਕਹਿੰਦੇ ਆ ਕਿ ਉੱਥੋਂ ਪਾਣੀ ਸਾਰਾ ਸਾਲ ਨਿਕਲਦਾ ਆ, ਬਾਰਾਂ ਮਹੀਨੇ। ਵੀਰੇ ਕਿੰਨੇ ਕਿਲੋਮੀਟਰ ਤੁਰਨਾ ਪਊਗਾ ਆਪਾਂ ਨੂੰ ਇੱਥੋਂ?
ਇੱਥੋਂ ਭਾਜੀ ਜਿਸ ਲਈ ਆਉਣਾ ਆਪਾਂ ਕਿੱਥੋਂ, ਇਹ ਹੁਸ਼ਿਆਰਪੁਰ ਨੂੰ ਸਰ ਜਾਂ ਇੱਥੋਂ?
ਹਾਂਜੀ, ਹੁਣ ਜਿੱਦਾਂ ਜਾਣਾ ਆ ਆਪਾਂ, ਨਹੀਂ ਜਿੱਦਾਂ ਹੁਣ ਅਸੀਂ ਗੁਫਾਵਾਂ ਦੇਖਣ ਜਾਣਾ ਆ, ਆਪਾਂ ਨੂੰ ਕਿੰਨਾ ਟਾਈਮ ਲੱਗਣਾ, ਮਤਲਬ ਕਿੰਨੀ ਵਾਕ ਕਿੰਨੀ ਹੈ ਇੱਥੋਂ?
ਹਾਂਜੀ ਸਰ। ਸਰ ਤੁਸੀਂ ਘੰਟਾ ਤਾਂ ਰੱਖੋ ਹੀ ਨਾ ਜੀ ਨੋਰਮਲ।
ਇੱਕ ਘੰਟਾ ਨਾ, ਘੰਟਾ ਰੱਖੋ।
ਹਾਂਜੀ, ਸਾਡੇ ਘਰ ਤੋਂ ਘੰਟਾ ਰੱਖੋ।
ਤੇ ਵੀਰੇ ਇਹੀ ਜੰਗਲਾਂ ਦੇ ਵਿੱਚ ਆਪਣਾ ਘਰ ਹੁੰਦਾ ਸੀਗਾ, ਇੱਥੇ ਹੁੰਦਾ ਸੀਗਾ।
ਹਾਂਜੀ ਸਰ, ਪੁਰਾਣਾ ਘਰ ਇੱਥੇ ਹੁੰਦਾ ਹੀ ਸੀਗਾ। ਹਾਂਜੀ ਹਾਂਜੀ।
ਦੋਸਤੋ ਉਹ ਵੀ ਘਰ ਵੀ ਦਿਖਾਵਾਂਗੇ, ਰੀਜ਼ਨ ਵੀ ਦੱਸਾਂਗੇ। ਬਹੁਤ ਆਬਾਦੀ ਹੁੰਦੀ ਸੀ ਪਿੰਡਾਂ ਦੇ ਵਿੱਚ, ਜੰਗਲਾਂ ਦੇ ਵਿੱਚ। ਹੌਲੀ ਹੌਲੀ ਜਾਨਵਰ ਵੱਧਦਾ ਗਿਆ, ਉਹ ਸਹੂਲਤਾਂ ਨਹੀਂ ਮਿਲੀਆਂ, ਜਾਨਵਰ ਦਾ ਜ਼ਿਆਦਾ ਪ੍ਰਭਾਵ ਹੋ ਗਿਆ, ਕਿਉਂਕਿ ਜਾਨਵਰ ਜਿਹੜਾ ਆਇਆ ਨੱਬੇ ਸੰਨ ਤੋਂ ਬਾਅਦ ਆਇਆ ਇਸ ਏਰੀਏ ਦੇ ਵਿੱਚ। ਤੇਂਦੂਆ ਬਾਘ ਵੀ ਨੱਬੇ ਸੰਨ ਤੋਂ ਬਾਅਦ ਹੀ ਆਇਆ। ਰੀਜ਼ਨ ਸੈਂਚੁਰੀ, ਸਾਡੇ ਦੋ ਤਿੰਨ ਸੈਂਚੁਰੀਆਂ ਆ, ਤੇਂਦੂਆ ਛੱਡਿਆ ਗਾਂਹ, ਫਿਰ ਉਹਨਾਂ ਦੀ ਆਬਾਦੀ ਵੱਧਦੀ ਰਹਿੰਦੀ, ਉਹਦੇ ਕਰਕੇ ਜੰਗਲਾਂ ਦੇ ਵਿੱਚ ਮਾਹੌਲ ਖਰਾਬ ਹੁੰਦਾ ਗਿਆ। ਵੀਰ ਹੁਣੀ ਵੀ ਘਰ ਛੱਡਿਆ, ਬਹੁਤ ਵਧੀਆ ਮਾਹੌਲ 'ਚ ਘਰ ਸੀ। ਬਾਕੀ ਆਪਾਂ ਇੱਧਰ ਜਾਵਾਂਗੇ, ਇੱਥੋਂ ਤਕਰੀਬਨ ਦੋ ਢਾਈ ਕਿਲੋਮੀਟਰ ਦੂਰ ਵਾ। ਤੇ ਚਲਦੇ ਚਲਦੇ ਗੱਲਬਾਤ ਕਰਾਂਗੇ ਦੋਸਤੋ, ਬਣੇ ਰਹੋ ਨਾਲ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ। ਇੱਕ ਬੇਨਤੀ ਹੋਰ ਆ, ਬਾਈ ਉਹਨਾਂ ਨੇ ਪਹਿਲਾਂ ਆਫ ਕੈਮਰਾ ਕਹਿਤੀ ਕਿ ਵੀਰੇ ਗੁਫਾ ਦਿਖਾ ਜ਼ਰੂਰ ਦਿੰਦੇ ਆ, ਪਾਣੀ ਚੋਂ ਲੈ ਵੀ ਚੱਲਦੇ ਆ, ਪਰ ਜੇ ਤੁਹਾਡੇ ਵੀਡੀਓ ਦੇਖ ਕੇ ਲੋਕੀ ਆਉਣ ਲੱਗ ਪਏ, ਇੱਕ ਬੇਨਤੀ ਕਰ ਦਿਓ ਗੰਦ ਨਾ ਪਾਇਓ, ਕਿਉਂਕਿ ਤੁਸੀਂ ਦੇਖੋਗੇ ਬਿਲਕੁਲ ਸਾਫ਼ ਹੈ, ਕੋਈ ਕੂਕਾਨੇਟ ਦੀ ਖੱਡ ਨਹੀਂ ਹੈਗੀ, ਨਾ ਉਹ ਗੁਫਾ ਆ ਜਿੱਦਾਂ ਦੀ ਉੱਧਰ ਵਾ। ਇਹ ਆਦਿ ਮਾਨਵ ਦੀਆਂ ਗੁਫਾਵਾਂ, ਪੁਰਾਣੀਆਂ ਗੁਫਾਵਾਂ ਆ, ਪਰ ਬੇਨਤੀ ਬਸ ਇਹੀ ਆ ਕਿ ਇੱਥੇ ਗੰਦ ਨਾ ਪਾਇਓ, ਬਿਲਕੁਲ ਸਾਫ਼ ਸੁਥਰੀ ਆ। ਕਹਿੰਦੇ ਚਾਹੇ ਤੁਸੀਂ ਪਾਣੀ ਬੁੱਕ ਨਾ ਚੱਕ ਕੇ ਪੀ ਲਓ, ਤਾਂ ਵੀ ਤੁਸੀਂ ਕਹੋਗੇ ਕਿ ਬਿਲਕੁਲ ਸ਼ੁੱਧ ਪਾਣੀ ਆ। ਇਹ ਬੇਨਤੀ ਮਨਜ਼ੂਰ ਕਰਿਓ। ਚਲੋ ਦੋਸਤੋ ਚੱਲਦੇ ਹਾਂ।
ਚੱਲ
ਇਹ ਰਸਤੇ ਆ ਦੋਸਤੋ ਉਹ ਗੁਫਾਵਾਂ ਤੱਕ ਜਾਣ ਵਾਸਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ।
ਭਾਜੀ, ਇਹ ਕੀ ਆ ਭਾਜੀ?
ਆਹ ਦੇਖੋ ਭਾਜੀ।
ਇਹ ਲੈਪੜ ਦਾ ਨਿਸ਼ਾਨ ਹੈ ਜੀ।
ਇਹ ਵਾਲਾ
ਹਾਂਜੀ।
ਹਾਂਜੀ।
ਕੀ ਬਾਤ ਹੈ।
ਇਹ ਰਾਤ ਦਾ ਭਾਜੀ, ਰਾਤ ਦਾ ਰਾਤ ਦਾ।
ਹਾਂਜੀ, ਅੱਛਾ ਜੀ।
ਹਾਂਜੀ।
ਭਾਜੀ ਪੰਜੇ ਖੋਲੇ ਹੋਏ ਨੇ?
ਨਹੀਂ, ਇਹ ਬੰਦ ਹੈ।
ਬੰਦ ਵਾ?
ਬੰਦ ਆ ਭਾਜੀ।
ਅੱਛਾ ਜੀ, ਕਹਿੰਦੇ ਜੇ ਪੰਜੇ ਖੋਲੇ ਹੋਣ ਫਿਰ ਸ਼ਿਕਾਰ ਤੇ ਹੁੰਦਾ ਨਾ ਉਹ।
ਹਾਂਜੀ ਹਾਂਜੀ।
ਦੇਖੋ ਜੀ, ਲੋਕਲ ਲੋਕਾਂ ਨੂੰ ਕਿੰਨਾ ਪਤਾ ਹੈ।
ਇਹ ਸ਼ਿਕਾਰ ਤੇ ਨਹੀਂ, ਇਹ ਸਿਰਫ ਇਹਦਾ ਸਫਰ ਸਫਰ ਤੇ ਹੈ।
ਅੱਛਾ ਜੀ, ਅੱਛਾ ਜੀ। ਇੱਧਰ ਆ ਲਓ ਦੋਸਤੋ, ਆਹ ਰਸਤਾ ਜਾਂਦਾ ਗੁਫਾਵਾਂ ਨੂੰ। ਸਾਡੀ ਟੀਮ ਪੂਰੀ ਆ, ਦੇਖੋ ਸਾਰੀ ਟੀਮ ਬਿਲਕੁਲ ਕਾਇਮ ਆ। ਤੇ ਇਹ ਲੋਕਾਂ ਦਾ ਧੰਨਵਾਦ ਬਾਈ ਉਹਨਾਂ ਦਾ, ਸਾਨੂੰ ਲੈ ਕੇ ਆਏ ਆ। ਤੇ ਜਾਣਾ ਸੌਖਾ ਨਹੀਂ ਹੈ ਜੰਗਲ 'ਚ, ਇਹਨਾਂ ਨੂੰ ਲੋਕੇਸ਼ਨਾਂ ਪਤਾ ਹੈ ਸਾਰੀਆਂ, ਤਾਂ ਅਸੀਂ ਘੁੰਮ ਰਹੇ ਹਾਂ। ਇਹ ਲੋਕੇਸ਼ਨਾਂ ਤੇ ਘੁੰਮਣਾ ਸੌਖਾ ਨਹੀਂ ਹੈਗਾ ਤੇ ਇਹ ਜੰਗਲਾਂ 'ਚ ਵੀ ਘੁੰਮਣਾ ਸੌਖਾ ਨਹੀਂ ਹੈਗਾ। ਆਹ ਤੁਸੀਂ ਇੱਦਾਂ ਦੀਆਂ ਪਹਾੜੀਆਂ ਟੈਲੀਵਿਜ਼ਨ 'ਤੇ ਦੇਖਦੇ ਆ, ਤੇ ਜਿਹੜੀਆਂ ਤੁਸੀਂ ਤੁਹਾਨੂੰ ਇੱਧਰ ਦਿਖਾ ਰਹੇ ਆ। ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰਕੇ ਜੀ ਦੱਸਿਆ ਕਰੋ ਕਿ ਤੁਸੀਂ ਵੀਡੀਓ ਕਿੱਥੋਂ ਦੇਖਦੇ ਹੋ। ਠੀਕ ਹੈ ਜੀ, ਚਲੋ ਸਰ ਚੱਲਦੇ ਹਾਂ ਜੀ ਅੱਗੇ, ਬਣੇ ਰਹੋ ਨਾਲ। ਲੋ ਦੋਸਤੋ, ਆ ਗਏ ਆ ਜੰਗਲ ਦੇ ਵਿੱਚ। ਇੱਥੇ ਪਏ ਅਸੀਂ ਤੇ ਇਹ ਬਾਈ ਹੁਣਾਂ ਦਾ ਘਰ ਵਾ ਜਿਹੜਾ ਇਹ ਇੱਥੇ ਬਚਪਨ ਇਹਨਾਂ ਨੇ ਬਤੀਤ ਕੀਤਾ ਜੰਗਲ ਦੇ ਵਿੱਚ। ਜੰਗਲ ਦੇ ਸੈਂਟਰ ਪੁਆਇੰਟ ਦੇ ਵਿੱਚ ਖੜੇ ਆ। ਦੋਸਤੋ, ਮੈਂ ਇੱਕ ਗੱਲ ਹੋਰ ਦੱਸ ਦਵਾਂ, ਜਿੱਥੇ ਅਸੀਂ ਅੱਜ ਆਏ ਆ ਨਾ, ਬੇਸਿਕਲੀ ਸੰਤਾਲੀ ਤੋਂ ਪਹਿਲਾਂ ਮੁਸਲਮਾਨ ਭਾਈਚਾਰੇ ਦਾ ਇਹ ਏਰੀਆ ਹੁੰਦਾ ਸੀਗਾ। ਕੱਲਾ ਇਹ ਏਰੀਆ ਨਹੀਂ ਸੀਗਾ। ਅੱਜ ਤੋਂ ਸੌ ਸਾਲ ਪਹਿਲਾਂ ਜਾਂ ਡੇਢ ਸੌ ਸਾਲ ਪਹਿਲਾਂ, ਜਦੋਂ ਸਾਡੀ ਆਜ਼ਾਦੀ ਦੀ ਵੰਡ ਨਹੀਂ ਹੋਈ ਸੀ ਨਾ, ਇੱਥੇ ਬਹੁਤ ਇੱਦਾਂ ਦੇ ਏਰੀਏ ਹੈਗੇ, ਜਿੱਦਾਂ ਥਾਣਾ ਹੋ ਗਿਆ, ਦੇਰੀਆ ਹੋ ਗਿਆ। ਮੁਸਲਮਾਨ ਭਾਈਚਾਰੇ ਦੇ ਘਰ ਹਜੇ ਤੱਕ ਵੀ ਪਹਾੜੀਆਂ ਉੱਪਰ ਉੱਦੇ ਪਏ ਹੋਆ। ਸੰਤਾਲੀ ਦੀ ਵੰਡ ਨੇ ਬਹੁਤ ਕੁਛ ਵੰਡਤਾ, ਬਹੁਤ ਨੁਕਸਾਨ ਕੀਤਾ। ਇਹ ਘਰਾਂ ਜਿਹੜੇ ਅਸੀਂ ਆਏ ਆ, ਇਹ ਬਾਈ ਉਹਨਾਂ ਦੇ ਘਰ ਸਾਡੇ ਨਾਲ ਹੀ ਆਏ ਆ। ਇਹ ਦੱਸਦੇ ਆ ਇੱਥੇ ਨਾ ਆਦਿ ਮਾਨਵ ਦੀਆਂ ਗੁਫਾਵਾਂ ਵੀ ਆ, ਬਹੁਤ ਪੁਰਾਣੀਆਂ, ਤਿੰਨ ਤਿੰਨ ਸੌ ਸਾਲ ਪੁਰਾਣੀਆਂ ਗੁਫਾਵਾਂ ਆ। ਤੇ ਉਹਨਾਂ ਨੂੰ ਯੂਜ਼ ਕਿੱਥੇ ਕੀਤਾ ਜਾਂਦਾ ਸੀ? ਪਾਣੀ ਦੇ ਰੂਪ ਦੇ ਵਿੱਚ। ਜਦੋਂ ਵੀ ਜਦੋਂ ਵੀ ਪਹਾੜ ਦੇ ਵਿੱਚ ਕੋਈ ਪਾਣੀ ਲੱਗਦਾ ਹੈ ਨਾ, ਉਹ ਕੋਈ ਵੱਟ ਨਹੀਂ ਪਾਉਂਦੇ ਨਾ ਕੋਈ ਕਰਦੇ, ਉਹ ਜਿਹੜੀਆਂ ਸੁਰੰਗਾਂ ਬਣਾਈਆਂ ਹੁੰਦੀਆਂ ਸੀ ਨਾ, ਉਹਨਾਂ ਦਾ ਯੂਜ਼ ਕਰਦੇ ਸੀਗੇ। ਉਹਦੇ ਵਿੱਚੋਂ ਰਸਤੇ ਬਣਾ ਕੇ ਪਾਣੀ ਨੂੰ ਆਪਣੇ ਖੇਤਾਂ ਵਿੱਚੋਂ ਲੈ ਕੇ ਜਾਂਦੇ ਸੀਗੇ। ਬਾਕੀ ਬਾਈ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਜੰਗਲ ਦੇ ਵਿੱਚ ਘਰ ਸੀ ਤੁਹਾਡਾ, ਕੀ ਸਟੋਰੀ ਆ?
ਹਾਂਜੀ ਭਾਜੀ।
ਮਤਲਬ ਇੰਨੇ ਵਧੀਆ, ਚਲੋ ਏਰੀਆ ਦਾ ਹੁਣ ਤਾਂ ਖਤਰਨਾਕ ਹੋ ਗਿਆ ਕਿ ਅਸੀਂ ਪਟਿਆਲ ਪਿੰਡ ਦੇ ਵਿੱਚ ਖੜੇ ਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀਰੇ, ਕੀ ਮਜਬੂਰੀ ਸੀ ਇਹ ਘਰ ਛੱਡ ਕੇ ਗਏ ਇੱਥੋਂ?
ਕਿਉਂਕਿ ਭਾਜੀ ਪਹਿਲਾਂ ਨਾ ਮਤਲਬ ਮੇਰੇ ਡੈਡੀ ਹੁਣੀ, ਦਾ ਦਾਦਾ ਹੁਣੀ ਸਾਰੇ ਮਤਲਬ ਇੱਥੇ ਰਹਿੰਦੇ ਸੀਗੇ, ਪੂਰੀ ਫੈਮਿਲੀ।
ਜੀ
ਅਤੇ ਕਿਉਂਕਿ ਇੱਥੇ ਫਸਲ ਵੀ ਬਹੁਤ ਹੁੰਦੀ ਸੀ ਸਰ, ਇੱਥੇ ਕਮਾਦ ਵੀ ਬਹੁਤ ਵਾਹੁੰਦੇ ਸੀਗੇ, ਜਿੱਦਾਂ ਹਰੇਕ ਚੀਜ਼ ਘਰ ਦੇ ਬੋਲਦ ਰੱਖੇ ਸੀਗੇ ਅਤੇ ਪਾਣੀ ਵੀ ਵਧੀਆ ਲੱਗਦਾ ਇੱਥੇ ਖੇਤਾਂ 'ਚੋਂ, ਕਿਉਂਕਿ ਖੱਡ ਦਾ ਪਾਣੀ ਲਾ ਲੈਂਦੇ ਸੀਗੇ।
ਅੱਛਾ ਜੀ। ਹਾਂਜੀ। ਅੱਛਾ। ਹਾਂਜੀ।
ਅਤੇ ਸਰ ਇੱਥੇ ਮੇਨ ਦਿੱਕਤ ਇਹੀ ਸੀਗੀ ਜਿੱਦਾਂ ਬਾਘ ਵਗੈਰਾ, ਤੇਂਦੂਆ ਵਗੈਰਾ, ਹੈ ਨਾ ਜੀ, ਅਤੇ ਇੱਕ ਲਾਈਟ ਦੀ ਬਹੁਤ ਦਿੱਕਤ ਸੀਗੀ, ਹੈ ਨਾ ਜੀ।
ਅੱਛਾ ਜੀ। ਠੀਕ ਹੈ ਜੀ।
ਅਤੇ ਬਾਕੀ ਤਾਂ ਸਰ ਇੱਥੇ ਬਹੁਤ ਫਸਲ ਹੁੰਦੀ ਸੀਗੀ, ਫਿਰ ਤੁਹਾਨੂੰ ਪਤਾ ਉਜਾੜੇ ਵੱਧ ਗਏ ਇੱਥੇ, ਹੈ ਨਾ ਜੀ, ਕਿਉਂਕਿ ਇੱਥੇ ਕੋਈ ਫਸਲ ਨਹੀਂ ਹੋਣੀ, ਬਾਂਦਰ ਬਹੁਤ ਹੈ ਜਿੱਦਾਂ।
ਉਜਾੜੇ ਵੱਧ ਗਏ। ਵੀਰੇ ਕਿੰਨੇ ਘਰ ਸੀ ਇੱਥੇ?
ਇੱਥੇ ਭਾਜੀ ਸਾਡਾ ਇਕੱਲਾ ਹੀ ਘਰ ਸੀਗਾ।
ਇੰਨੇ ਜੰਗਲ ਦੇ ਵਿੱਚ ਇਹ ਮਤਲਬ ਉਸ ਟਾਈਮ ਜਾਨਵਰ ਘੱਟ ਸੀਗੇ ਹਨਾ?
ਹਾਂਜੀ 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 ਜਾਨਵਰ ਭਾਜੀ ਉਸ ਲਈ ਇੰਨੇ ਨਹੀਂ ਸੀਗੇ।
ਉਹਨੇ ਨਹੀਂ ਸੀਗੇ ਹਨਾ?
ਹਾਂਜੀ, ਕਿਉਂਕਿ ਉਸ ਵੇਲੇ ਸਾਰਾ ਪੂਰੀ ਫੈਮਿਲੀ ਰਹਿੰਦੀ, ਹੁਣ ਸਾਰੇ ਤਕਰੀਬਨ ਜਿੱਦਾਂ ਕੋਈ, ਕਿਉਂਕਿ ਨੌਕਰੀ ਦੀ ਇੱਥੇ ਮੇਨ ਦਿੱਕਤ ਹੈ, ਨੌਕਰੀ ਕਰਨ ਬਾਹਰ ਚਲੇ ਗਿਆ ਸਰ, ਫਿਰ ਉਹਨਾਂ ਨੇ ਉੱਧਰ ਹੀ ਸੈਟਿੰਗ ਕਰ ਲਈ।
ਹਾਂਜੀ ਜੀ।
ਫਿਰ ਇਸੇ ਕਰਕੇ ਅਸੀਂ ਭਾਜੀ ਇੱਥੇ ਸਾਡੀ ਹੋਣੀ ਹੈ ਆਪਣੇ ਸੱਤ ਅੱਠ ਕਨਾਲਾਂ ਜ਼ਮੀਨ ਹੈਗੀ ਭਾਜੀ।
ਕਿੰਨੀ ਕੁ ਜ਼ਮੀਨ ਹੈਗੀ ਇੱਥੇ ਆਪਣੀ? ਸੱਤ ਅੱਠ ਕਨਾਲ ਜ਼ਮੀਨ ਹੈਗੀ ਆ।
ਹਾਂਜੀ
ਤੇ ਵੀਰੇ ਫਿਰ ਜਿੱਦਾਂ ਹੁਣ ਪਾਣੀ ਇਹ ਅੱਜ ਵੀ ਚੱਲਦਾ ਆ, ਇਹ ਉਦੋਂ ਵੀ ਇੱਦਾਂ ਹੀ ਚੱਲਦਾ ਸੀਗਾ?
ਹਾਂਜੀ ਹਾਂਜੀ ਭਾਜੀ ਇਹ ਬਾਰਾਂ ਮਹੀਨੇ ਪਾਣੀ, ਗਰਮੀ ਹੋਵੇ ਚਾਹੇ ਸਰਦੀ ਹੋਵੇ, ਪਾਣੀ ਨਹੀਂ ਬੰਦ ਹੁੰਦਾ।
ਨਹੀਂ ਹੁੰਦਾ।
ਹਾਂਜੀ
ਵੀਰੇ ਇੱਕ ਗੱਲ ਹੋਰ ਪਤਾ ਲੱਗੀ ਆ, ਇਸ ਜੰਗਲ ਦੇ ਵਿੱਚ ਨਾ ਥੋੜੀ ਦੂਰ ਕਹਿੰਦੇ ਜਾ ਕੇ ਆਦਿ ਮਾਨਵ ਦੀਆਂ ਗੁਫਾਵਾਂ ਆ, ਹੈਗੀਆਂ ਆ?
ਹਾਂਜੀ ਬਿਲਕੁਲ ਭਾਜੀ ਹੈਗੀ ਆ ਜੀ। ਹਾਂਜੀ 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 ਸਰ, ਅਸੀਂ ਇੱਥੇ ਨਹਾਉਂਦੇ ਰਹੇ ਹਾਂ ਕਈ ਵਾਰੀ ਇੱਥੇ ਖੱਡ 'ਚ, ਜਿੱਦਾਂ ਮਤਲਬ ਕਾਫੀ ਟਾਈਮ, ਮਤਲਬ ਕਿਉਂਕਿ ਪਹਿਲਾਂ ਟੂਟੀਆਂ ਟਾਟੀਆਂ ਤਾਂ ਬਾਅਦ 'ਚ ਹੋਈਆਂ ਸਰ, ਪਹਿਲੇ ਜਿੰਨੇ ਵੀ ਪੂਰਾ ਮੁਹੱਲਾ ਸੀਗਾ ਕੱਪੜੇ ਧੋਣ ਇੱਥੇ ਪਾਣੀ 'ਤੇ ਆਉਂਦਾ ਸੀ ਖੱਡ 'ਤੇ ਹੀ।
ਤੁਸੀਂ ਛੋਟੇ ਹੁੰਦੇ ਦੇਖੀਆਂ ਹੋਣੀਆਂ ਵਾ। ਅੱਛਾ ਜੀ। ਅੱਛਾ, ਉਹ ਗੁਫਾਵਾਂ ਨਾਲ ਹੀ ਆ।
ਹਾਂਜੀ ਸਰ।
ਤੇ ਭਾਜੀ ਮਤਲਬ ਕੀ ਸੱਚ ਕੀ ਆ, ਕੋਈ ਉਹਦਾ ਭੂਤ ਪ੍ਰੇਤ ਦਾ ਸੱਚ ਜਾਂ ਉਹ ਸ਼ੁਰੂ ਤੋਂ ਉਹਨੇ ਕੱਢੀਆਂ ਹੋਈਆਂ ਸੀ ਪਹਿਲਾਂ?
ਨਹੀਂ ਸਰ, ਕੋਈ ਭੂਤ ਪ੍ਰੇਤ ਦਾ ਨਹੀਂ ਹੈ, ਕਿਉਂਕਿ ਪਹਿਲਾਂ ਦੀਆਂ ਸਰ ਕੱਢੀਆਂ ਹੋਈਆਂ। ਜਿਹੜਾ ਪਾਣੀ ਹੈ ਨਾ ਜੀ ਜਿਹੜਾ ਇੱਥੇ ਸਰ, ਕਿਉਂਕਿ ਸਾਡੀ ਦਾਦੀ ਹੁਣੀ ਸਾਨੂੰ ਦੱਸਦੇ ਆ, ਕਿਉਂਕਿ ਇੱਥੇ ਨਾ ਸਾਡੇ ਇੱਕ ਸਾਧੂ ਸੰਤ ਰਹਿੰਦੇ ਸੀਗੇ ਆਪਣੇ ਬਾਬਾ ਰਾਹੂ ਜੀ ਮਹਾਰਾਜ, ਅਤੇ ਉਹਨਾਂ ਦਾ ਉੱਪਰ ਡੇਰਾ ਵੀ ਹੈਗਾ ਉਹਨਾਂ ਦਾ, ਅਤੇ ਭਾਜੀ ਉਹਨਾਂ ਨੇ ਇੱਥੇ ਤਪੱਸਿਆ ਕੀਤੀ ਹੈ।
ਅੱਛਾ ਜੀ। ਜੀ। ਅੱਛਾ ਜੀ। ਅੱਛਾ ਜੀ।
ਅਤੇ ਉਹ ਜਿਹੜਾ ਪਾਣੀ ਹੈ ਸਰ, ਉਹ ਉਦੋਂ ਦਾ ਨਾ ਮਤਲਬ ਜਿਹੜਾ ਪਾਣੀ ਸੁਰੰਗ ਹੈਗੀ ਆਹ, ਪਾਣੀ ਬਾਰਾਂ ਮਹੀਨੇ ਭਾਜੀ ਸਾਡਾ ਸੁੱਕਦਾ ਹੀ ਨਹੀਂ।
ਹਾਂਜੀ।
ਬਾਕੀ ਹਰੇਕ ਜਗ੍ਹਾ ਪਾਣੀ ਖਤਮ ਹੋ ਜਾਊਗਾ, ਇੱਥੋਂ ਪਾਣੀ ਨਹੀਂ ਖਤਮ ਹੋਣਾ, ਕਿਉਂਕਿ ਚਸ਼ਮਾ ਫੁੱਟਦਾ ਇੱਥੋਂ ਪਾਣੀ ਦਾ।
ਨਹੀਂ ਨਹੀਂ ਖਤਮ। ਅੱਛਾ ਜੀ।
ਇਹ ਉਹਨਾਂ ਦੀ ਉਹਨਾਂ ਦੀ ਮਤਲਬ ਦੇਣ ਹੀ ਹੈ ਸਾਧੂ ਸੰਤਾਂ ਦੀ।
ਤਪੱਸਿਆ ਤਪੱਸਿਆ ਕਰਕੇ ਦੇਣ ਕੇ ਦਿੱਤੀ ਵੀ ਆ ਪਿੰਡ ਨੂੰ।
ਹਾਂਜੀ ਹਾਂਜੀ ਉਹਨਾਂ ਦੀ ਦੇਣ ਹੀ ਹੈ। ਹਾਂਜੀ ਭਾਜੀ, ਮਤਲਬ ਪੁਰਾਣਾ, ਕਿਉਂਕਿ ਜਨੋੜੀ ਨੂੰ ਭਾਜੀ ਆਹ ਰਸਤਾ ਜਾਂਦਾ ਸੀਗਾ ਸਾਰਾ, ਜਨੋੜੀ ਨੂੰ ਪੈਦਲ ਰਸਤਾ ਸੀਗਾ ਇਹ, ਅਤੇ ਜਿੱਦਾਂ ਜਨੋੜੀ ਨੂੰ ਜਾਣਾ, ਸਕੂਲਾਂ ਦੇ ਪੇਪਰ ਹੋਣੇ ਸਰ ਸਾਡੇ, ਜਿੱਦਾਂ ਬਹੇੜਾ ਸੀਗਾ ਬੋਰਡ, ਇੱਧਰ ਦੀ ਜਾਣਾ, ਹੈ ਨਾ ਜੀ, ਕਿਉਂਕਿ ਪੁਰਾਣਾ ਰਸਤਾ ਸਰ, ਇਹ ਰਸਤੇ ਤਾਂ ਬਾਕੀ ਬਾਅਦ ਵਿੱਚ ਆਏ ਆ, ਕਿਉਂਕਿ ਇਹ ਪੁਰਾਣਾ ਰਸਤਾ ਜਨੋੜੀ ਨੂੰ ਆਹ ਸੀਗਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਇਹ ਵਾਲਾ ਸੀਗਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਸੁਰੰਗਾਂ ਵੀ ਆਹ ਨਾਲ ਹੀ ਹੈਗੀਆਂ ਭਾਜੀ।
ਠੀਕ ਹੈ ਜੀ। ਜੀ।
ਹਾਂਜੀ
ਆਪਾਂ ਤੁਹਾਡੀ ਦਾਦੀ ਨੂੰ ਮਿਲੇ ਸੀ, ਉਹੀ ਜਿਹੜੇ ਸੌ ਸਾਲ ਜਿਹਨਾਂ ਦੀ ਉਮਰ ਹੋ ਚੁੱਕੀ ਹੈ ਨਾ, ਟੱਪ ਗਏ ਆ।
ਹਾਂਜੀ ਸਰ, ਸੌ ਸਾਲ ਤੋਂ ਟੱਪ ਗਈ ਹੈ ਤਕਰੀਬਨ। ਹਾਂਜੀ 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 ਕਿਉਂਕਿ ਉਹਨਾਂ ਨੇ ਸਾਰਾ ਕੁਝ ਦੇਖਿਆ।
ਉਹਨਾਂ ਨੇ ਤਾਂ ਸੰਤਾਲੀ ਦਾ ਦੌਰ ਵੀ ਦੇਖਿਆ।
ਹਾਂਜੀ ਹਾਂਜੀ ਹਾਂਜੀ
ਜੀ। ਇਹ ਘਰ ਵੀ ਵੀਰੇ ਇੱਥੇ ਮੁਸਲਮਾਨ ਭਾਈਚਾਰੇ ਦੇ ਘਰ ਹੁੰਦੇ ਸੀ ਇੱਥੇ ਆਲੇ ਦੁਆਲੇ?
ਸਰ। ਹਾਂਜੀ, ਜਿੱਦਾਂ ਦਾਦੀ ਹੁਣੀ ਦੱਸਦੇ, ਕਹਿੰਦੇ ਜਿੱਦਾਂ ਖੇਤ ਸੀਗੇ ਸਾਰੇ ਵਗਦੇ ਸੀਗੇ, ਕਿਉਂਕਿ ਫਸਲਾਂ ਹੁੰਦੀਆਂ ਸੀ ਇੱਥੇ, ਸੁਰੰਗਾਂ ਰਾਹੀਂ ਪਾਣੀ ਲਿਆ ਕੇ ਖੇਤਾਂ 'ਚ ਲਾਇਆ ਜਾਂਦਾ ਸੀਗਾ।
ਅੱਛਾ ਜੀ। ਜੀ।
ਹਾਂਜੀ।
ਤੇ ਹੁਣ ਵੀਰੇ ਕਿੰਨੀ ਕੁ ਜਾਨਵਰ ਦੀ ਹੁਣ ਬਾਘ ਤੇ ਭਾਜੀ ਇੱਕ ਗੱਲ ਤੁਸੀਂ ਦੱਸਿਓ ਮੈਨੂੰ, ਬਾਕੀ ਇਸ ਏਰੀਏ 'ਚ ਬਾਘ ਹੈਗਾ?
ਹੈਗਾ ਜੀ।
ਭਾਜੀ ਬਹੁਤ ਲੋਕੀ ਇੱਥੇ ਸ- ਕਈ ਇੱਥੇ ਹੁਸ਼ਿਆਰਪੁਰ ਤੋਂ ਵੀ ਕਈ ਬੰਦੇ ਹੈਗੇ ਜਾਂ ਆਲੇ ਦੁਆਲੇ ਤੋਂ ਆ, ਕਹਿੰਦੇ ਬਾਘ ਨਹੀਂ ਹੈਗਾ ਇੱਥੇ, ਤੇਂਦੂਆ ਆ।
ਨਹੀਂ ਨਹੀਂ ਭਾਜੀ, ਬਾਘ ਵੀ ਹੈਗਾ
ਨਹੀਂ, ਤੇਂਦੂਆ ਵੀ ਹੈਗਾ, ਬਾਘ ਵੀ ਹੈਗਾ।
ਬਾਘ ਵੀ ਹੈਗਾ, ਸ਼ਿਵਾਲਿਕ ਦੀਆਂ ਪਹਾੜੀਆਂ 'ਚ ਬਾਘ ਘੁੰਮਦਾ ਆ, ਕੀ ਰਹਿੰਦੇ ਆ ਜਿਹਨਾਂ ਨਾਲ ਵਰਤਦਾ ਆ, ਉਹਨਾਂ ਨੂੰ ਜ਼ਿਆਦਾ ਪਤਾ ਇਸ ਚੀਜ਼
ਹਾਂਜੀ, ਹੈਗਾ ਹੈਗਾ ਜੀ।
ਭਾਜੀ, ਇਹ ਤਾਂ ਨੋਰਮਲ ਗੱਲ ਹੋ ਗਈ, ਬਾਘ ਤੇਂਦੂਆ ਤਾਂ ਨੋਰਮਲ ਹੈ ਸਾਡੇ
ਦਾ।
ਹਾਲਾਂਕਿ ਬਾਘ ਜਿਹੜਾ ਘੱਟ ਦਿਖਾਈ ਦਿੰਦਾ ਬਹੁਤ,
ਪਿੰਡਾਂ 'ਚ। ਹਾਂਜੀ
ਅੱਛਾ ਜੀ।
ਜ਼ਿਆਦਾ ਲੈਪਰਡ ਦਿਖਾਈ ਦੇਗਾ ਤੁਹਾਨੂੰ।
ਹਾਂਜੀ
ਲੈਪੜ ਦਿਖਾਈ ਦਿੰਦਾ ਭਾਜੀ ਨਾਰਮਲ ਇੱਧਰ ਹੁਣ?
ਲੈਪਰਡ ਨੋਰਮਲ ਹੈ।
ਨੋਰਮਲ ਭਾਜੀ, ਹੁਣ ਤੁਸੀਂ ਦੇਖਿਓ ਹੁਣ ਇੱਥੋਂ ਲੰਘ ਟੱਪਿਆ, ਰਾਤ ਦਾ ਟੱਪਿਆ।
ਉਹ ਤਾਂ ਕਈ ਵਾਰੀ ਇੱਦਾਂ ਵੀ ਹੋ ਸਕਦਾ ਲੈਪਰਡ, ਅਸੀਂ ਇੱਥੇ
ਅੱਛਾ ਜੀ।
ਹਾਂਜੀ
ਇੱਥੇ ਖੜ੍ਹੇ ਆ, ਕੋਈ ਗੱਲ ਕਰਦੇ ਪਏ ਹਾਂ ਤਾਂ ਇੱਥੇ ਲਾਗੇ ਛਾਗੇ ਵੀ ਕਿਤੇ ਹੋ ਸਕਦਾ, ਮਤਲਬ ਉਹ ਇੰਨੀ ਵੱਧ ਗਿਣਤੀ 'ਚ ਹੈਗੇ।
ਹਾਂਜੀ ਹਾਂਜੀ ਹੂੰ ਸਹੀ ਗੱਲ।
ਅੱਛਾ ਜੀ।
ਰਾਤ ਕੀ ਰਾਤ ਲੰਘੇ ਆ ਭਾਜੀ?
ਹਾਂਜੀ ਸਰ, ਮੈਂ ਪੈੜਾਂ ਦੇਖੀਆਂ ਹੁਣੇ ਹੀ, ਰਾਤ ਦਾ ਟੱਪਿਆ ਇੱਧਰ ਦੀ।
ਹੂੰ
ਅੱਛਾ ਜੀ, ਮਤਲਬ
ਹਾਂਜੀ, ਇਹ ਤਾਂ ਨੋਰਮਲ ਹੀ ਹੈ ਸਰ, ਇਹ ਤਾਂ ਤੇਂਦੂਆ ਦਾ ਬਾਗ।
ਕਿਉਂਕਿ ਦੇਖੋ ਨਾ, ਜਿੱਥੇ ਜੇ ਹੁਣ ਪਾਣੀ ਹੈ ਨਾ ਇਹ, ਤਾਂ ਉਹਨੇ ਪਾਣੀ ਦੇ ਨਜ਼ਦੀਕ ਆਉਣਾ ਹੀ ਆਉਣਾ।
ਹਾਂਜੀ, ਆਉਣਾ ਹੀ ਆਉਣਾ,
ਰਾਤ ਨੂੰ ਸਰ ਸਾਰੇ ਤਕਰੀਬਨ ਡੰਗਰ ਆਉਂਦੇ ਹੀ ਆ ਇੱਥੇ।
ਪਿਆਸ ਤਾਂ ਉਹਨੂੰ ਵੀ ਲੱਗਦੀ ਆ, ਉਹਨੂੰ ਕਿਸੇ ਨੇ ਮਿਨਰਲ ਵਾਟਰ ਨਹੀਂ ਦੇਣਾ।
ਉਹਨੂੰ ਲੱਗਦੀ ਆ। ਨਹੀਂ ਦੇਣਾ, ਨਹੀਂ ਦੇਣਾ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਰੱਬ ਨੇ ਕੁਦਰਤ ਨੇ ਉਹਨਾਂ ਵਾਸਤੇ ਕੀਤਾ ਹੈ ਨਾ।
ਬਿਲਕੁਲ
ਬਿਲਕੁਲ ਬਿਲਕੁਲ ਬਿਲਕੁਲ ਜੀ।
ਬਸ ਵੀਰੇ ਹੁਣ ਅਸੀਂ ਇਹ ਵੀ ਉਹਨਾਂ ਦੇ ਆਪ ਉਹਨਾਂ ਦਾ ਉਹਨਾਂ ਦੇ ਘਰ 'ਚ ਅਸੀਂ ਖੜੇ ਆ, ਅਸੀਂ
ਬਿਲਕੁਲ ਬਿਲਕੁਲ। ਇਹ ਉਹਨਾਂ ਦੇ ਉਹਨਾਂ ਦੇ ਆਪਣੇ ਘਰ ਹੈ, ਉਹਨਾਂ ਦੇ ਉਹਨਾਂ ਦੇ ਘਰ 'ਚ ਅਸੀਂ।
ਹਾਂਜੀ ਹਾਂਜੀ ਹਾਂਜੀ।
ਖੜੇ ਆ ਨਾ, ਜੰਗਲ ਤਾਂ ਹੁਣ ਉਹਨਾਂ ਦਾ ਹੀ ਸੀਗਾ। ਚਲੋ ਬਾਕੀ ਹੁਣ ਇਹ ਉਜਾੜ ਪਾਉਣ ਵਾਲੇ ਲੋਕੀ ਆ ਵੀਰੇ, ਮਤਲਬ ਬਾਹਰੋਂ ਲੋਕੀ ਆ ਕੇ ਉਜਾੜ ਪਾ ਗਏ ਆ ਕੇ, ਹਨਾ, ਸਿਸਟਮ ਖਰਾਬ ਹੋ ਗਿਆ।
ਬਿਲਕੁਲ ਜੀ। ਹਾਂਜੀ ਹਾਂਜੀ। ਹੂੰ ਹੂੰ।
ਨਹੀਂ ਤਾਂ ਬਹੁਤ ਹੱਸਦਾ ਬਸਦਾ ਪਿੰਡ ਸੀ ਇਹ ਵੀਰੇ।
ਹਾਂਜੀ।
ਪਿੰਡ ਦੇ ਵੀ ਬਹੁਤ ਬੁਰੇ ਹਾਲਾਤ ਆ, ਹੈਂ, ਕਾਫੀ ਹਾਲਾਤ ਬੁਰੇ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਚਲੋ ਦੋਸਤੋ, ਆਦਿ ਮਾਨਵ ਦੀਆਂ ਗੁਫਾਵਾਂ ਦੇਖਦੇ ਆ ਅੱਗੇ।
ਹੈਗੀ ਭਾਜੀ, ਉਹ ਵੀ ਤੁਹਾਨੂੰ ਦਿਖਾ ਦਾਂਗੇ ਵੱਡੀ, ਉਹ ਤੋਂ ਵੀ ਵੱਡੀ ਹੈ
ਅੱਛਾ ਜੀ,
ਹੂੰ
ਠੀਕ।
ਉਹ ਜਿਹੜੀ ਖੂਹ ਕੋਲ ਹੈ, ਕੋਟ ਵਾਲੇ।
ਇਹ ਤਾਂ ਅਸੀਂ ਦੋ ਦੇਖੀ ਆ ਨਾ, ਇੱਥੇ ਦੋ ਹੈ ਨਾ।
ਹਾਂਜੀ ਹਾਂਜੀ ਹਾਂਜੀ, ਦੋ ਹੈ ਭਾਜੀ, ਛੋਟੀ ਛੋਟੀਆਂ ਹੀ ਹੈ ਪਰ ਇਹ ਹੈਗੀ ਹੈ ਨਾ ਭਾਜੀ, ਕਿਉਂਕਿ ਇਹ ਲੰਬੀ ਹੁੰਦੀ ਸੀ ਸਾਰੀ ਇੱਕ ਕਹਿੰਦੇ।
ਅੱਛਾ ਜੀ,
ਹੂੰ
ਕਾਫੀ ਇਹ ਲੰਬੀ, ਕਾਫੀ ਫੁੱਟ ਲੰਬੀ ਹੁੰਦੀ ਸੀ ਨਾ ਜੀ।
ਹਾਂਜੀ।
ਹਾਂਜੀ ਹਾਂਜੀ ਭਾਜੀ, ਬੂਟ ਲਾ ਲਓ ਮੈਂ ਕਿਹਾ।
ਹਾਂ, ਬੂਟ ਲਾ ਲੈਂਦੇ ਦੋਸਤੋ, ਬੂਟ ਲਾਉਣੇ ਪੈਣੇ ਆ। ਭਾਈ ਸਾਹਿਬ ਕਿੱਧਰ ਗਏ ਸਾਡੇ? ਲਓ ਜੀ, ਬੂਟ ਲਾ ਕੇ ਇੱਥੇ, ਕਿਉਂਕਿ ਅੱਗੇ ਪਾਣੀ 'ਚ ਜਾਣਾ ਪੈਣਾ ਆ। ਲੋ ਦੋਸਤੋ, ਚੱਲੇ ਆ ਆਦਿ ਮਾਨਵ ਦੀਆਂ ਗੁਫਾਵਾਂ ਦੇਖਣ, ਤੇ ਇਹ ਗੁਫਾਵਾਂ 'ਚ ਜਾਣਾ ਪੈਂਦਾ। ਸਾਡੇ ਨਾਲ ਪੂਰੀ ਟੀਮ ਭਾਜੀ ਹੁਣੀ, ਧੰਨਵਾਦ ਇਹਨਾਂ ਦਾ, ਸਾਨੂੰ ਦਿਖਾਉਣ ਵਾਸਤੇ ਆਏ ਆ। ਤੇ ਆਉਣ ਵਾਲੇ ਕਾਫੀ ਬਲੌਗਾਂ ਦੇ ਵਿੱਚ ਭਾਜੀ ਹੁਣੀ ਸਾਡੇ ਨਾਲ ਆਉਣਗੇ, ਤੇ ਹੋ ਸਕਦਾ ਆਪਾਂ ਨਾਲ ਇਹਨਾਂ ਦੇ ਇੱਕ ਇਹਨਾਂ ਦੇ ਕਾਰੋਬਾਰ ਦੀ ਇੱਕ ਬਹੁਤ ਜਲਦੀ ਭਾਜੀ ਜੋਤਸ਼ੀ ਆ, ਤੇ ਮੇਰੇ ਹਿਸਾਬ ਨਾਲ ਸਾਡੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਐਸਾ ਜੋਤਸ਼ੀ ਨਹੀਂ ਹੋਊਗਾ ਜੋ ਇਹ ਮਕਸਦ ਪੜ੍ਹ ਕੇ ਦੱਸ ਦਿੰਦੇ ਆ ਬੰਦੇ ਨੂੰ। ਕੀ ਕਹਿੰਦੇ ਭਾਜੀ?
ਇਹ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਬਲੌਗਰ ਨੇ ਦੱਸੀ ਹੋਣੀ।
ਬਿਲਕੁਲ ਭਾਜੀ, ਇਹ ਪਤਾ ਹੀ ਨਹੀਂ ਕਿਸੇ ਨੂੰ ਭਾਜੀ।
ਇਹ ਦੇਖੋ, ਇਹ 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 ਸਾਡੀਆਂ ਨਾ ਪੁਰਾਣੀਆਂ ਜੜ੍ਹਾਂ ਇਹ ਪੁਰਾਣੇ ਸਮੇਂ ਤੋਂ ਹੀ ਸਾਡੀਆਂ ਜੜ੍ਹਾਂ, ਮਤਲਬ ਅਸੀਂ ਇਹਨਾਂ ਦੇ ਵਿੱਚ ਹੀ ਰਹੇ ਹਾਂ।
ਬਿਲ ਬਿਲਕੁਲ ਜੀ,
ਕਦੇ ਕਿਸੇ ਬਲੌਗਰ ਨੇ ਅੱਜ ਤੱਕ ਇੱਦਾਂ ਦੀਆਂ ਚੀਜ਼ਾਂ ਦਿਖਾਈਆਂ ਹੀ ਨਹੀਂ ਹੈ।
ਦੇਖੀ ਨਹੀਂ ਕੋਈ ਚੀਜ਼, ਆਇਆ ਨਹੀਂ ਇੱਧਰ।
ਅਸੀਂ ਕਿਸਮਤ ਵਾਲੇ ਆ ਭਾਜੀ,
ਬਹੁਤ ਬਹੁਤ
ਮੈਂ ਕਹਿੰਦਾ ਬਿਲਕੁਲ ਤੁਸੀਂ
ਹਨਾ।
ਅੱਜ ਤੱਕ ਕਿਸੇ ਬਲੌਗਰ ਨੇ ਨਹੀਂ ਦੱਸਿਆ ਇਹਦੇ ਬਾਰੇ।
ਭਾਗਾਂ ਵਾਲੇ ਹੋ ਭਾਜੀ। ਇਹ ਫਸਟ ਟਾਈਮ ਹੈ ਜੀ। ਹਾਂਜੀ
ਬਿਲਕੁਲ ਫਸਟ ਟਾਈਮ।
ਸਾਨੂੰ ਤਾਂ ਇਹ ਆ ਕਿ ਸਾਡਾ ਕੰਢੀ ਏਰੀਆ ਨਾ ਡਿਵੈਲਪ ਹੋਵੇ, ਸਾਨੂੰ ਕੋਈ ਮਤਲਬ ਨਹੀਂ ਪੈਸੇ ਨਾਲ, ਸਾਡੀ ਦੁਨੀਆ ਵੀਡੀਓ ਸ਼ੇਅਰ ਕਰੇ, ਲੋਕਾਂ ਨੂੰ ਪਤਾ ਲੱਗੇ।
ਬਿਲਕੁਲ ਜੀ ਜੀ।
ਹਾਂਜੀ
ਇੱਥੇ ਸਾਡੇ ਜੀ ਘੱਟੋ ਘੱਟ ਵੀ ਜੇ ਕੋਈ ਇੱਥੇ ਆ ਕੇ ਰਵੇ ਔਰ ਰਵੇ ਔਰ ਪਲੱਸ ਮਤਲਬ ਪੰਜ ਸੱਤ ਦਿਨ ਬਹੁਤ ਘੱਟ ਹੈ ਕਿ ਉਹ ਐਕਸਪਲੋਰ ਕਰ ਸਕੇ ਇਸ ਏਰੀਆ ਨੂੰ।
ਹਾਂਜੀ।
ਭਾਜੀ ਮੈਂ ਕਹਿੰਦਾ ਤਿੰਨ ਮਹੀਨੇ ਘੱਟ ਆ। ਤੁਸੀਂ ਦੇਖ ਲਓ ਮੈਨੂੰ ਕਿੰਨਾ ਚਿਰ ਹੋ ਗਿਆ, ਛੇ ਮਹੀਨੇ ਹੋ ਗਏ ਭਾਜੀ ਮੈਂ ਇਹ ਏਰੀਆ ਡਿਸਕ੍ਰਾਈਬ ਕਰ ਰਿਹਾ, ਠੀਕ ਆ ਜੀ।
ਬਿਲਕੁਲ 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 ਬਿਲਕੁਲ। ਜੀ ਜੀ ਜੀ।
ਮੈਨੂੰ ਲੱਗਦਾ ਕਿ ਮੈਂ ਸਿਰਫ ਹਜੇ ਤੱਕ ਤੀਹ ਪਰਸੈਂਟ ਕੀਤਾ ਭਾਜੀ, ਜਦ ਕਿ ਮੈਂ ਇਸ ਏਰੀਏ ਦਾ ਆ,
ਬਿਲਕੁਲ। ਇਹਦੇ ਇਹ ਤੋਂ
ਹਾਂਜੀ ਹਾਂਜੀ।
ਮੇਰਾ ਬਚਪਨ
ਇਲਾਵਾ ਵੀ ਕਾਫੀ ਇੱਦਾਂ ਦੀਆਂ ਜਗ੍ਹਾ ਹੈਗੀਆਂ ਜਿਹੜੀਆਂ ਹੋਰ ਵੀ ਮਤਲਬ ਸੁੰਦਰਤਾ ਦੇ ਪੱਖੋਂ ਤਾਂ ਤੁਸੀਂ ਨੈਚੁਰਲ ਬਿਊਟੀ ਤੁਸੀਂ ਦੇਖੋ, ਤੁਸੀਂ ਮਤਲਬ ਬੰਦੇ ਨੂੰ ਆਨੰਦ ਹੀ ਆ ਜਾਏਗਾ, ਸਾਨੂੰ ਬੋਲਦੇ ਬੋਲਦੇ ਆ ਜਾਂਦਾ।
ਆਂਦੇ ਨਾ ਨਾ ਭਾਈ। ਇਹਨੂੰ ਕਹਿੰਦੇ ਆ ਦੋਸਤੋ ਸੁਰੰਗ, ਆਦਿ ਮਾਨਵ ਦੀਆਂ ਸੁਰੰਗਾਂ ਇਹਨੂੰ ਕਹਿੰਦੇ ਆ। ਦੇਖੋ ਚੈੱਕ ਕਰੋ।
ਇਹ ਇਹ ਉੱਠੀ ਹੈ, ਮਤਲਬ ਰੇਤਾ, ਮਤਲਬ ਰਾਲ ਪਈ ਹੈ,
ਭਾਜੀ ਰੇਤਾ ਉੱਚੀ ਹੋ ਗਈ ਹੈ, ਨਹੀਂ ਤਾਂ ਬੰਦਾ
ਅੱਛਾ ਜੀ,
ਨਹੀਂ ਤਾਂ।
ਐਨ ਆਰਾਮ ਨਾਲ ਘੁੰਮ ਸਕਦਾ ਸੀ ਵਿੱਚ।
ਕਿਆ ਬਾਤ ਹੈ ਭਾਜੀ।
ਭਾਜੀ ਕੋਈ ਵੀ ਨਹੀਂ ਆਇਆ, ਮੈਂ ਅੱਜ ਤੱਕ ਕਦੀ ਵੀਡੀਓ ਨਹੀਂ ਦੇਖੀ,
ਨਹੀਂ
ਕੋਈ ਵਲੋਗਰ ਨਹੀਂ ਆਇਆ ਭਾਜੀ ਇੱਥੇ, ਕੋਈ ਵੀ ਨਹੀਂ ਅੱਜ ਦਿਨ ਤੱਕ।
ਨਹੀਂ ਆਇਆ ਨਾ ਇੱਥੇ।
ਇਹ ਕਿਸੇ ਨੇ ਨਹੀਂ ਆਈ ਤੱਕ।
ਪਹਿਲੇ ਤੁਸੀਂ
ਭਾਜੀ ਕੋਈ ਜਾਨਵਰ ਵਗੈਰਾ ਕੋਈ ਕੁਛ?
ਨਹੀਂ ਭਾਜੀ, ਇੱਦਾਂ ਦਾ ਕੁਝ ਵੀ ਨਹੀਂ।
ਹਾਂ, ਆਹ ਦੋਸਤੋ ਸੁਰੰਗ ਵਾ, ਵਿੱਚੋਂ ਜਾ ਰਹੇ ਆ। ਵੀਰੇ ਸਾਰੀ ਮਿੱਟੀ ਇੱਦਾਂ ਹੀ ਪਈ ਹੋਊ ਆ।
ਹਾਂਜੀ ਹਾਂਜੀ, ਚਲੋ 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 ਅੱਗੇ।
ਹਾਂ ਹਾਂ ਭਾਜੀ, ਹੋਰ ਭਰ ਜਾਣਾ ਤੁਸੀਂ
ਅੱਛਾ, ਇੱਦਾਂ ਹੀ ਜਾ ਹੋਣਾ ਨਾ।
ਚਲੋ ਹਾਂਜੀ, ਇੱਦਾਂ ਇੱਦਾਂ।
ਕੀ ਬਾਤ ਹੈ ਦੋਸਤੋ, ਆਹ ਪੋਜੀਸ਼ਨ ਆ ਸਾਡੀ ਥੱਲੇ ਜਾਣ ਦੀ। ਤੁਸੀਂ ਦੇਖ ਲਓ ਕਿੰਨਾ ਝੁੱਕ ਕੇ ਜਾਣਾ ਪੈਂਦਾ ਆ, ਸੌਖਾ ਨਹੀਂ ਹੈਗਾ ਇਹ ਗੁਫਾਵਾਂ 'ਚੋਂ ਲੰਘਣਾ। ਕਿੱਦਾਂ ਇਹ ਕਬੀਲੇ ਦੇ ਲੋਕੀ ਇੱਥੇ ਰਹਿੰਦੇ ਹੋਣਗੇ, ਕਿੱਦਾਂ ਗੁਜ਼ਾਰਾ ਕਰਦੇ ਹੋਣਗੇ, ਬਹੁਤ ਔਖਾ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਫੁੱਲ ਲੋਕੇਸ਼ਨ ਵੀ ਦੇ ਰਹੇ ਆ। ਇਹ ਅਸੀਂ ਹੁਸ਼ਿਆਰਪੁਰ ਦੇ ਜੰਗਲਾਂ 'ਚ ਆਦਿ ਮਾਨਵ ਦੀਆਂ ਗੁਫਾਵਾਂ ਜਿਹੜੀਆਂ ਲੱਭੀਆਂ ਆ ਜੀ। ਬਹੁਤ ਸਟਰਗਲ ਆ ਵੀਰ ਹੁਣਾਂ ਦਾ ਜਿਹੜੇ ਸਾਨੂੰ ਨਾਲ ਲੈ ਕੇ ਆਏ ਆ। ਲਓ ਜੀ, ਇਦਾਂ ਬਾਹਰ ਆ ਗਏ ਜਾ ਕੇ ਤੁਹਾਨੂੰ ਦਿਖਾਇਆ ਵੀ ਆ। ਭਾਜੀ ਫਿਰ ਜੰਗਲੀ ਜਾਨਵਰ ਵੀ ਤਾਂ ਇੱਥੇ ਆਉਂਦੇ ਹੀ ਹੋਣਗੇ, ਆਮ ਘੁੰਮਦੇ ਆ ਨਾ, ਲੋਕਾਂ ਨੇ ਬਾੜਾਂ ਵੀ ਕੀਤੀਆਂ ਹੋਈਆਂ ਆ, ਕਿਉਂਕਿ ਨਾਰਮਲ ਆ।
ਬਹੁਤ ਆਮ ਆਮ ਗੱਲ ਹੈ ਜੀ।
ਦੇਖੋ ਉੱਪਰ ਪੈੜ, ਕੱਲੇ ਕੱਲੇ ਜਾਨਵਰ ਦੀ ਭਾਜੀ ਪੈੜ ਲੱਗੀ ਹੋਊ ਆ ਨਾ। ਹੁਣ ਹੀ ਆ ਭਾਜੀ ਇੰਨੀਆਂ ਗੁਫਾਵਾਂ ਦੇ ਵਿੱਚ ਲੋਕੀ ਉਹ ਰਾਤ ਨੂੰ ਮੀਂਹ ਪਾਣੀ ਨੂੰ ਰਹਿੰਦੇ ਹੋਣਗੇ ਇੱਥੇ, ਨਾਰਮਲ ਨਹੀਂ ਹੈਗਾ। ਆ ਦੇਖੋ ਜੀ,
ਇਹ ਦੇਖੋ
ਇਦਾਂ ਆਉਣਾ ਪੈਂਦਾ ਬਾਹਰ ਨੂੰ।
ਇਸ ਤਰ੍ਹਾਂ ਆਉਣਾ ਪੈਂਦਾ ਜੀ ਇੱਥੇ ਬਾਹਰ, ਬਿਲਕੁਲ ਝੁੱਕ ਕੇ। ਇਸ ਨੂੰ ਬਹੁਤ ਵੱਡੀ।
ਚਲੋ ਜੀ, ਦੂਜੀਆਂ ਗੁਫਾਵਾਂ ਵੱਲ ਚੱਲਦੇ ਹਾਂ ਜੀ ਦੋਸਤੋ।
ਹਾਂਜੀ? ਇਹ ਆਈ ਨਾ ਉਹ ਵਾਲੀ? ਨਹੀਂ ਨਹੀਂ, ਉਹ ਸਾਡੇ ਵਾਲੀ ਆਈ ਹੈ।
ਇਹ ਆਈ ਨਾ। ਹਾਂ ਹਾਂ, ਨਹੀਂ ਜਿੱਦਾਂ ਹੁਣ ਇਹ ਇੱਧਰ ਕਿਤੇ ਕੋਈ ਕੰਮ ਕੁੰਮ ਨੂੰ ਜਾਂਦੇ ਨੇ ਤਾਂ ਕਿੱਧਰੋਂ ਉਤਰਦੇ ਆ?
ਉਹ ਭਾਜੀ ਪਰਲਾ ਉੱਪਰ ਪੈਦਲ ਰਸਤਾ ਛੋੜ ਦੇ।
ਇਹ ਹੈ ਨਾ ਕਿ
ਨਹੀਂ ਬਿਲਕੁਲ ਭਾਜੀ, ਆਹ ਦੇਖੋ ਜੀ, ਆਹ ਆਹ ਗੁਫਾਵਾਂ ਜਿਹੜੀਆਂ ਕਿਸੇ ਟਾਈਮ ਬਣੀਆਂ ਸੀਗੀਆਂ, ਤੇ ਇਹ
ਬਿਲਕੁਲ।
ਹੁਣ ਸਰ ਇਹ ਗੁਫਾ ਜਿਹੜੀ ਆ,
ਸੱਚ ਆ,
ਹਾਂਜੀ,
ਇਹ ਉੱਨੀ ਸੌ ਸੰਤਾਲੀ ਤੋਂ ਪਹਿਲੇ ਦੀਆਂ ਬਣ ਚੁੱਕੀਆਂ ਸੀ, ਕਿੱਤੇ ਪਹਿਲਾਂ ਦੀਆਂ, ਮਤਲਬ
ਕਿਤੇ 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 ਪਹਿਲਾਂ ਤੋਂ।
ਕਿਤੇ ਪਹਿਲਾਂ ਦੀਆਂ ਜੀ। ਇਹ ਆਦਿ ਮਾਨਵ ਗੁਫਾਵਾਂ ਕਹਿ ਸਕਦੇ ਆ।
ਸਦੀਆਂ ਪੁਰਾਣਾ।
ਇਹ ਭਾਜੀ ਮਤਲਬ ਇਹ ਪਾਣੀ ਵੀ ਉੱਥੇ ਹੀ ਆਉਂਦਾ ਜੀ।
ਹਾਂਜੀ ਭਾਜੀ, ਇਹ ਜਿਹੜਾ ਪਾਣੀ ਹੈ।
ਦੋਸਤੋ ਆਹ ਚੈੱਕ ਕਰੋ, ਆਹ ਹਲਦੀ ਵਰਗਾ ਪਾਣੀ ਆ। ਇਹ ਹਲਦੀ ਨਹੀਂ ਹੈਗੀ ਦੋਸਤੋ, ਇਹ ਪਾਣੀ ਦਾ ਰੰਗ ਵਾ, ਬੂਟੀ ਦਾ ਰੰਗ ਵਾ। ਬਿਲਕੁਲ ਭਾਜੀ, ਇਹ ਬੂਟੀ ਆ ਜੰਗਲ ਦੀ ਜਿਹੜੀ ਕੈਂਸਰ ਲਈ ਕੰਮ ਆਉਂਦੀ ਭਾਈ ਸਾਹਿਬ ਕਹਿੰਦੇ, ਤੇ ਉਹ ਪਾਣੀ ਛੱਡਦੀ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਹਾਂਜੀ,
ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕੀ ਕੁਛ ਹੈਗਾ ਇੱਥੇ।
ਬਿਲਕੁਲ ਬਿਲਕੁਲ।
ਜੜੀ ਬੂਟੀਆਂ ਬਹੁਤ ਆ, ਕੈਂਸਰ ਦੀ ਬੂਟੀ ਹਲਦੀ ਵਰਗਾ ਰੰਗ ਛੱਡਦੀ ਆ ਕਹਿੰਦੇ, ਉਹਦਾ ਇਲਾਜ ਹੁੰਦਾ ਆ ਉਹਨਾਂ। ਤੇ ਵੀਰੇ ਹੁਣ ਅਸੀਂ ਅੱਗੇ ਜਾਣਾ ਆ, ਕਿੰਨੀ ਕੁ ਦੂਰ ਵਾ?
ਭਾਜੀ ਨਾਲ ਹੀ ਹੈ ਜੀ, ਇੱਕ ਨਾਲ।
ਅੱਛਾ ਜੀ, ਇੱਕ ਗੁਫਾ ਹੋਰ ਆ ਦੋਸਤੋ। ਇਹ ਜਿਹੜੀ ਗੁਫਾ ਹੁੰਦੀ ਸੀ, ਇਹ ਇੱਥੇ ਇੱਕ ਮਹਾਤਮਾ ਜੀ ਨੇ ਆ ਕੇ ਵੀ ਤਪੱਸਿਆ ਕੀਤੀ ਆ।
ਹਾਂਜੀ ਹਾਂਜੀ।
ਭਾਜੀ ਤਕਰੀਬਨ ਪੰਜਾਹ ਕੁ ਫੁੱਟ ਲੰਬੀ ਹੋਊਗੀ ਜੀ।
ਇਹ ਭਾਜੀ ਉਹ ਸਾਹਮਣੇ ਆ ਗਏ, ਸਾਹਮਣੇ ਉਹਦੇ ਨਾਲ ਅਟੈਚ ਸੀਗੀ ਇਹ।
ਅੱਛਾ ਜੀ,
ਹਾਂਜੀ ਹਾਂਜੀ। ਇਹ ਢਹਿ ਗਈ ਭਾਜੀ ਸਾਰੀ ਨਾ ਇਹ। ਇਹ ਪਾਣੀ ਲੱਗਦਾ ਸੀ ਇੱਧਰ ਖੇਤਾਂ 'ਚ ਸਾਰੇ।
ਸਾ ਅੱਛਾ ਜੀ, ਤੇ ਪਾਣੀ ਵਾਲਾ ਚਸ਼ਮਾ ਵੀ ਅੱਗੇ ਆ ਨਾਲ ਹੀ ਆ ਨਾ।
ਹਾਂਜੀ, ਜਿੱਦਾਂ ਬਜ਼ੁਰਗਾਂ ਨੇ। ਭਾਜੀ ਇੱਥੇ ਨਾਲ ਹੀ ਆ ਵਿੱਚੋਂ ਸਾਰੀ ਹੈ। ਹਾਂਜੀ,
ਕਿਆ ਬਾਤ ਹੈ ਭਾਜੀ। ਲਓ ਦੋਸਤੋ,
ਕਿਉਂਕਿ ਭਾਜੀ ਕਿ ਸਾਡੇ ਤਾਂ ਬਾਰਾਂ ਮਹੀਨੇ ਪਾਣੀ ਇੱਥੇ ਭਾਜੀ ਇੱਦਾਂ ਹੀ ਰਹਿੰਦਾ।
ਇੱਦਾਂ ਹੀ ਰਹਿੰਦਾ ਨਾ ਵੀਰੇ। ਪਰ ਵੀਰੇ ਗੁਫਾਵਾਂ 'ਚ ਕਿਸੇ ਨੂੰ ਪਤਾ ਨਹੀਂ ਹੈਗਾ, ਜਿੱਦਾਂ ਇਹ ਚੀਜ਼ਾਂ ਨਾ, ਇਹ ਲੋਕਾਂ ਨੂੰ ਪਤਾ ਨਹੀਂ ਹੈਗਾ, ਕੋਈ ਆਇਆ ਹੀ ਨਹੀਂ।
ਹਾਂਜੀ ਹਾਂਜੀ ਭਾਜੀ, ਮੈਂ ਕਹਿੰਦਾ ਤੁਸੀਂ ਭਾਜੀ ਫਸਟ ਵਲੋਗਰ ਹੋ ਜਿਹੜੇ ਇੱਥੇ ਆਏ ਹੋ।
ਹਾਂ ਬਿਲਕੁਲ ਵੀਰੇ,
ਠੀਕ ਹੈ ਜੀ, ਅੱਜ ਦਿਨ ਤੱਕ ਕੋਈ ਵੀ ਇੱਥੇ ਪਹੁੰਚਿਆ ਨਹੀਂ ਭਾਜੀ। ਠੀਕ ਹੈ ਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਭਾਜੀ, ਤੁਸੀਂ ਸਾਡਾ ਏਰੀਆ ਕਵਰ ਕਰ ਰਹੇ ਹੋ।
ਬਿਲਕੁਲ ਜੀ। ਨਹੀਂ ਨਹੀਂ ਵੀਰੇ, ਆਪਾਂ ਤਾਂ ਚਾਹੁੰਦੇ ਆ, ਬਾਈ ਹੁਣ ਕਹਿੰਦਾ ਆਪਾਂ ਤੁਹਾਡੇ ਨਾਲ ਰਵਾਂਗੇ। ਏਰੀਆ ਬਹੁਤ ਘੁੰਮਣ ਵਾਲਾ ਆ ਇਹ ਤੇ ਬਹੁਤ ਕੁਝ ਆ।
ਹਾਂਜੀ
ਤੁਸੀਂ ਇੱਕ ਵਾਰੀ ਵਿਊ ਚੈੱਕ ਕਰੋ।
ਇਹ ਕਿੰਨਾ ਖਤਰਨਾਕ ਹੋਊਗਾ ਵੀਰੇ। ਨਾਰਮਲੀ ਇੱਥੇ ਬਾਘ ਤੇਂਦੂਆ ਘੁੰਮਦੇ ਆ ਨਾ, ਹਨਾ?
ਹਾਂਜੀ ਹਾਂਜੀ ਬਿਲਕੁਲ ਭਾਜੀ, ਘੁੰਮਦੇ ਆ। ਹਾਂਜੀ ਹਾਂਜੀ
ਕਿਆ ਬਾਤ ਹੈ। ਉਹ ਸਾਨੂੰ ਬਾਬਾ ਜੀ ਦਾ ਜਿਹੜਾ ਸਕੂਲ ਲਾਗੇ ਬਾਬਾ ਜੀ ਬੈਠਦੇ ਆ, ਉਹ ਕਹਿੰਦੇ ਇੰਨੀ ਕੁ ਜੜੀ ਬੂਟੀ ਆ ਨਾ ਇੱਥੇ ਆ ਜੰਗਲਾਂ ਦੇ ਵਿੱਚ ਕਿ ਤੁਸੀਂ ਭੁੱਲ ਜਾਓਗੇ ਕਿ ਬੰਦਾ ਇਹ ਕਹਿ ਦੂਗਾ ਕਿ ਮੈਨੂੰ ਨਾ ਕੀ ਕੁਛ ਮਿਲ ਗਿਆ, ਕੋਈ ਚੰਗਾ ਵੈਦ ਹੋਵੇ ਉਹ ਤਾਈਓ ਇੱਥੇ ਲੱਭ ਸਕਦਾ ਆ।
ਹਾਂਜੀ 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 ਬਿਲਕੁਲ ਭਾਜੀ। ਹਾਂਜੀ ਹਾਂਜੀ ਬਿਲਕੁਲ ਭਾਜੀ, ਬਿਲਕੁਲ ਭਾਜੀ। ਹੁਣ ਮੇਰੇ ਡੈਡੀ ਜੀ ਆ, ਦਵਾਈ ਦਿੰਦੇ ਆ ਕਾਲੇ ਪੀਲੀਏ, ਗਰੰਟਡ ਦਵਾਈ ਦਿੰਦੇ ਆ।
ਅੱਛਾ ਜੀ,
ਜਿੱਦਾਂ ਹੁਣ ਬਾਹਰ ਜਾਣਾ ਹੋਵੇ ਕਿਸੇ ਨੇ, ਕਾਲਾ ਪੀਲੀਆ ਆ ਗਿਆ ਭਾਜੀ, ਚੰਡੀਗੜ੍ਹੋਂ, ਫਗਵਾੜੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਆਂਦੀ ਲੈਣ ਦਵਾਈ।
ਆ ਗਿਆ ਵੀਰੇ, ਇਹਦਾ ਬਹੁਤ ਭਲੇ ਵਾਲਾ। ਲਓ ਦੋਸਤੋ, ਇਹ ਵੀ ਨੰਬਰ ਡਿਸਪਲੇ ਹੋਊਗਾ, ਕਾਲੀ ਪੀਲੀ ਦੀ ਦਵਾਈ।
ਠੀਕ ਹੈ ਭਾਜੀ। ਤੇ
ਦੋਸਤੋ ਕਰੋ ਦਰਸ਼ਨ, ਇਹ ਗੁਫਾ ਆ। ਇਹ ਪਹਿਲਾ ਯੂਟਿਊਬਰ ਤੁਹਾਡਾ ਭਰਾ ਜਿਹੜਾ ਇਸ ਗੁਫਾ ਤੱਕ ਪੁੱਜਿਆ ਆ ਤੇ ਦੱਸਿਆ ਆ ਕਿ ਇਹ ਪਿੰਡ ਪਟਿਆਲ ਦੇ ਵਿੱਚ ਗੁਫਾ ਆ ਜਿਹੜੀ ਅਸੀਂ ਐਕਸਪਲੇਨ ਕੀਤੀ ਆ। ਕਿੰਨੀ ਕੁ ਆਬਾਦੀ ਇੱਥੇ ਹੋਊਗੀ ਉਸ ਟਾਈਮ ਦੇ ਵਿੱਚ ਜਾਂ ਕਿੰਨੇ ਕੁ ਲੋਕੀ ਹੋਣਗੇ। ਇਹ ਗੁਫਾਵਾਂ ਦੇ ਵਿੱਚੋਂ ਜਿਹੜਾ ਪਾਣੀ ਲੰਘਦਾ ਆ, ਮੈਂ ਕਿਹਾ ਠੰਡਾ ਸਾਰਾ ਸਿਆਲ ਇੱਦਾਂ ਜਾਂਦਾ ਆ। ਬਾਈ ਹੁਣ ਦੱਸ ਰਹੇ ਆ ਕਿ ਇਹਦੀ ਲੰਬਾਈ ਘੱਟੋ ਘੱਟ ਵੀ ਸੌ ਤੋਂ ਦੋ ਸੌ ਫੁੱਟ ਲੰਬੀ ਸੀ ਉਸ ਟਾਈਮ ਦੇ ਵਿੱਚ। ਬਿਲਕੁਲ ਸਾਫ਼ ਸੁਥਰੀ ਐ, ਨਹੀਂ ਹੈਗਾ ਜਿਹਦਾ ਕੋਕੋਨਟ ਵੱਲ ਜਾਨਵਰ ਬਹੁਤ ਹੁੰਦਾ ਆ। ਬਿਲਕੁਲ ਸਾਫ਼ ਸੁਥਰੀ ਆ, ਕੋਈ ਜਾਨਵਰ ਨਹੀਂ, ਕੋਈ ਕਿਸੇ ਗੱਲ ਦਾ ਡਰ ਨਹੀਂ ਹੈਗਾ। ਦੋਸਤੋ ਤੁਸੀਂ ਬਹੁਤ ਵਧੀਆ ਟਰੈਕਿੰਗ ਕਰ ਸਕਦੇ ਹੋ ਇਸ ਏਰੀਏ ਦੇ ਵਿੱਚ। ਸ਼ਰਤ ਇੱਕ ਆ, ਬੇਨਤੀ ਇੱਕ ਆ, ਗੰਦ ਨਾ ਪਾਇਓ। ਦੇਖੋ ਇੱਥੇ ਲੋਕੀ ਨਹੀਂ ਆਏ ਨਾ ਤੇ ਸਾਫ਼ ਆ, ਪਾਣੀ ਵੀ ਸਾਫ਼ ਆ।
ਬਿਲਕੁਲ ਭਾਜੀ।
ਅਸੀਂ ਵੀ ਬੂਟ ਲਾ ਕੇ ਪਾਣੀ ਚ ਆਏ ਆ ਕਿ ਗੰਦ ਨਾ ਫੈਲੇ।
ਹਾਂਜੀ,
ਪਿੱਛੇ ਬੂਟ ਲਾਏ ਆ ਤਾਂ ਆਏ ਆ ਕਿ ਪਾਣੀ ਦਾ ਆ। ਤੁਸੀਂ ਦੇਖ ਲਓ, ਇੱਦਾਂ ਲੰਘ ਲੰਘ ਕੇ ਅੱਗੇ ਜਾਵਾਂਗੇ ਤੇ ਪਾਣੀ ਜਿੱਥੋਂ ਚੱਲਦਾ ਆ, ਹੋ ਸਕਦਾ ਆਪਾਂ ਦਿਖਾਵਾਂਗੇ। ਕਿਉਂ ਭਾਜੀ, ਹੈਗਾ ਪਾਣੀ ਚੱਲਦਾ ਅੱਗੇ? ਪਤਾ ਲੱਗਦਾ ਉਹ ਚ?
ਮਤਲਬ ਕਹਿੰਦੇ ਅਗਲੀ ਸੁਰੰਗ ਨਾਲ ਮਤਲਬ ਅਟੈਚ ਹੁੰਦੀ ਸੀਗੀ।
ਅੱਛਾ, ਅੱਗੇ ਸੁਰੰਗ ਹੋਰ ਵੀ ਆ।
ਹਾਂਜੀ, ਇੱਕ ਛੋਟੀ ਜਿਹੀ ਹੋਰ ਅੱਗੇ।
ਕਿਆ ਬਾਤ ਆ ਯਾਰ। ਦੋਸਤੋ ਆਹ ਚੀਜ਼ ਚੈੱਕ ਕਰੋ, ਹੈ ਕੋਈ ਦਿਖਾਈ ਕਿਸੇ ਨੇ ਇਹ? ਨਹੀਂ, ਇਹ ਆਪਣੇ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਆ, ਡਿਸਟ੍ਰਿਕਟ ਹੁਸ਼ਿਆਰਪੁਰ ਤੇ ਜੰਗਲਾਂ 'ਚ ਖੜੇ ਆ। ਕਿਆ ਨਜ਼ਾਰਾ ਆ ਯਾਰ। ਕਹਿੰਦੇ ਜੀ?
ਮੈਂ ਕਿਹਾ ਤਾਂ ਹੁਣ ਢਹਿ ਗਿਆ ਕਾਫੀ ਸੁਰੰਗਾਂ ਜਿੱਦਾਂ ਪਹਿਲਾਂ ਮਤਲਬ ਕਾਫੀ ਮਤਲਬ ਵੱਡੀਆਂ ਸੀਗੀਆਂ, ਹੁਣ ਤਾਂ ਥੋੜ੍ਹੀਆਂ ਛੋਟੀਆਂ ਹੋ ਗਈਆਂ ਇਹ।
ਅੱਛਾ ਜੀ, ਅੱਛਾ ਜੀ। ਤੁਸੀਂ ਤਾਂ ਬਚਪਨ ਤੋਂ ਆਉਂਦੇ ਹੋਣੇ ਨਾ ਵੀਰੇ, ਜਦੋਂ ਗਰਮੀਆਂ ਨੂੰ ਤਾਂ ਮਾਹੌਲ ਬਹੁਤ ਵਧੀਆ ਹੁੰਦਾ ਨਾ, ਆਨੰਦ ਆ ਪੂਰਾ ਨਾ।
ਹਾਂਜੀ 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 ਭਾਜੀ, ਛੋਟੇ ਛੋਟੇ ਇੱਥੇ ਜਿੱਦਾਂ। ਬਿਲਕੁਲ ਬਿਲਕੁਲ ਭਾਜੀ, ਮੈਂ ਕਹਿੰਦਾ ਆਨੰਦ ਹੈ ਪੂਰਾ। ਹਾਂਜੀ ਹਾਂਜੀ ਬਿਲਕੁਲ ਠੰਡਾ ਭਾਜੀ ਮੌਸਮ ਐਨ ਵਧੀਆ ਹੁਣ ਤਾਂ।
ਕਿਆ ਬਾਤ ਆ ਵੀਰੇ, ਬਹੁਤ ਵਧੀਆ।
ਹੁਣ ਵੀ ਸਾਡੇ ਇੱਥੇ ਬੜਾ ਮਤਲਬ ਵਧੀਆ ਏਰੀਆ।
ਹਾਂਜੀ, ਪਰ ਵੀਰੇ ਬਸ ਉਹੀ ਗੱਲ ਅਸੀਂ ਜਿੱਦਾਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਗੰਦ ਤਾਂ ਨਹੀਂ ਪਿਆ ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੈਗਾ।
ਹਾਂਜੀ ਹਾਂਜੀ ਕਿਉਂਕਿ ਪਤਾ ਨਹੀਂ ਹੈ ਭਾਜੀ, ਗੱਲ ਸਾਰੀ ਹੈਗੀ।
ਮੈਂ ਕਹਿੰਦਾ ਅਸੀਂ ਐਡਰੈਸ ਨਾ ਹੀ ਦੱਸੀਏ, ਵਧੀਆ ਗੱਲ ਆ, ਕਹਿੰਦੇ ਲੋਕਾਂ ਨੇ ਖਰਾਬ ਕਰ ਦੇਣਾ ਇਹ ਆ ਕੇ, ਹਨਾ।
ਨਾ ਦੱਸੋ ਤੇ ਵਧੀਆ, ਕਿਉਂਕਿ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭਾਜੀ। ਹਾਂਜੀ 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 ਹਾਂਜੀ
ਇੱਕ ਤਾਂ ਪਿੰਡ ਵਾਸੀ ਬਹੁਤ ਦੁਖੀ ਹੁੰਦੇ ਆ, ਫਿਰ ਆ ਕੇ ਜਲਦੀ ਇੱਕ ਟੂਰਿਸਟ ਦਾ ਆਪਾਂ ਇਹ ਏਰੀਆ ਤਿਆਰ ਕਰਾਂਗੇ, ਹੋ ਸਕਦਾ ਇੱਕ ਕੋਸ਼ਿਸ਼ ਆ, ਬਾਕੀ ਦੇਖਦੇ ਹਾਂ ਜੋ ਰੱਬ ਨੂੰ ਮਨਜ਼ੂਰ ਹੋਇਆ।
ਹਾਂਜੀ।
ਤੇ ਕਿਆ ਬਾਤ ਹੈ ਜੀ।
ਦੇਖ ਸਕਦੇ ਜੀ, ਬਿਲਕੁਲ ਐਮਾਜ਼ਨ।
ਕਿੰਨੀ ਸੋਹਣੀ ਰੌਣਕ ਆ ਵੀਰੇ ਇੱਥੇ ਹਨਾ।
ਹਾਂਜੀ ਸਰ, ਬਿਲਕੁਲ,
ਕਿਆ ਬਾਤ ਹੈ,
ਕਿਉਂਕਿ ਸਰ ਇਹ ਸਵਰਗ ਹੀ ਹੈ ਜੀ ਇਹ,
ਸਵਰਗ, ਵਾਕਈ ਸਵਰਗ ਆ ਵੀਰੇ ਇਹ ਤਾਂ।
ਕਿਉਂਕਿ ਸਰ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਨਹੀਂ ਮਿਲਣੀਆਂ, ਤਰਸਦੇ ਆ ਲੋਕ ਵੀ ਇਹ ਏਰੀਏ ਜਾਈਏ ਆਪਾਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਜੀ।
ਲੋਕ ਤਰਸਦੇ ਸੀ। ਹਾਂ ਵੀਰੇ, ਇੱਥੇ ਇਹ ਦੋਨੇ ਕਨੈਕਟ ਹੁੰਦੀਆਂ ਸੀ ਹਨਾ, ਦੋਨੇ ਕਨੈਕਟ ਹੁੰਦੀਆਂ ਸੀ।
ਹਾਂਜੀ ਸਰ, ਬਿਲਕੁਲ ਬਿਲਕੁਲ।
ਦੇਖ ਲਓ ਦੋਸਤੋ, ਇਹ ਉੱਪਰ ਫਿਰ ਰਸਤਾ ਹੈ ਜਾਂ ਉੱਪਰ ਪਹਾੜ ਵਾ?
ਇਹ ਸਰ ਸਾਡੇ ਹੁੰਦੇ ਹੁੰਦੇ ਮੈਂ ਦੇਖੀ ਇੱਥੋਂ ਤੱਕ ਸੀਗੀ ਇਹ, ਇਹ ਢਹਿ ਗਈ ਹੈ ਸਰ ਇਹ, ਵਿੱਚ ਬਲੋਕ ਜਿੱਦਾਂ ਅੱਡੇ ਪੈਣੀ ਨਾ ਮੀਂਹ ਝੜੀ 'ਚ, ਫਿਰ ਬਲੋਕ ਹੋ ਜਾਣੀ, ਫਿਰ ਪਾਣੀ ਨੇ ਫਿਰ ਚੱਕ ਦੇਣੀ।
ਅੱਛਾ ਜੀ, ਢਹਿ ਗਈ ਹੈ ਨਾ। ਹਾਂ, ਆ ਲਓ ਦੋਸਤੋ, ਚੈੱਕ ਕਰੋ ਜਰਾ, ਇਹ ਸੁਰੰਗ ਵਾ। ਇਹ ਕੋਈ ਕੂਕਾਨੇਟ ਵਾਲੀ ਖੱਡ ਦੀ ਸੁਰੰਗ ਨਹੀਂ ਹੈਗੀ ਜੀ। ਇਹ ਨਾ ਕਹਿ ਦਿਓ ਕਿ ਭਾਜੀ ਉੱਥੇ ਸੁਰੰਗ ਹੈਗੀ ਆ, ਇਹ ਦੂਸਰੀ ਆ ਜੀ। ਇਹ ਚੈੱਕ ਕਰੋ। ਇਹ ਵੀਰੇ ਜਿਹੜੀ ਪਹਿਲੀ ਸੁਰੰਗ ਤੋਂ ਅਸੀਂ ਆਏ ਆ, ਉਹ ਇਹਨਾਂ ਕਨੈਕਟ ਸੀਗੀ।
ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਇਹ ਇੰਨੀ ਲੰਬੀ ਹੁੰਦੀ ਸੀ ਭਾਜੀ?
ਹਾਂਜੀ ਭਾਜੀ, ਵਿੱਚ ਮਤਲਬ ਥੋੜ੍ਹੀ ਛੋਟੀ ਹੋਊਗੀ, ਮਤਲਬ ਥੋੜ੍ਹੀ ਵੱਡੀਆਂ ਸੀਗੀਆਂ, ਢਹਿ ਗਈਆਂ ਭਾਜੀ ਹੁਣ ਮੀਂਹ ਮੂੰਹ ਕਰਕੇ।
ਢਹਿ ਗਈਆਂ ਨਾ।
ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ।
ਬਾਕੀ ਪਾਣੀ ਭਾਜੀ ਇੱਦਾਂ ਹੀ ਰਹਿੰਦਾ ਬਾਰਾਂ ਮਹੀਨੇ।
ਠੀਕ ਹੈ ਜੀ।
ਹਾਂਜੀ ਹਾਂਜੀ। ਸਵੇਰੇ ਸਵੇਰੇ ਪਾਣੀ ਐ ਨਿੱਘਾ ਹੁੰਦਾ ਭਾਜੀ।
ਨਿੱਘਾ ਹੁਣ ਵੀ ਨਿੱਘਾ ਪਾਣੀ ਨਾ, ਉਹ ਲਾਸਟ ਐਂਡ ਤੇ ਹੈ ਥੋੜਾ ਜਿਹਾ ਠੰਡਾ, ਇੱਥੇ ਨਿੱਘਾ।
ਹਾਂ ਹਾਂਜੀ, ਠੰਡਾ।